ਬਲਦੇਵ ਸਿੰਘ ਸੜਕਨਾਮਾ ਦੀ ਕਹਾਣੀ ਬੁਝ ਰਹੇ ਚਿਰਾਗਾਂ ਦੀ ਸੁਲਗਦੀ ਬੱਤੀ। ਅੱਜ ਦੀਵਾਲੀ ਹੈ। ਰਦੀਆ ਸਵੇਰ ਦੀ ਹੀ ਪੂਰੇ ਉਤਸ਼ਾਹ ਅਤੇ ਚਾਅ ਨਾਲ ਭਰੀ ਹੋਈ ਹੈ। ਆਪਣੇ ਇੱਕੋ-ਇੱਕ ਪੁੱਤ ਰਾਜਨ ਲਈ ਉਸਨੇ ਆਪ ਜਾ ਕੇ ਬਾਜ਼ਾਰੋਂ ਅਨਾਰ, ਫੁੱਲਝੜੀਆਂ, ਆਤਿਸ਼ਬਾਜ਼ੀਆਂ, ਪਟਾਖੇ ਅਤੇ ਇਹੋ ਜਿਹਾ ਹੀ ਬੜਾ ਕੁਝ ਖਰੀਦਿਆ ਹੈ। ਰਾਜਨ ਵੀ ਨਾਲ ਗਿਆ ਸੀ। ਉਸਨੇ ਜਿਹੜੀ ਵੀ ਚੀਜ਼ ਵੱਲ ਉਂਗਲ ਕੀਤੀ, ਰਦੀਆ ਨੇ ਖਰੀਦ ਲਈ ਸੀ। ਘਰ ਆ ਕੇ ਇਹ ਵੀ ਕਿਹਾ, "ਸਾਰੇ ਰਲ ਕੇ ਰਾਤ ਨੂੰ ਚਲਾਵਾਂਗੇ। ਮੇਰੇ ਦੋਸਤ ਵੀ ਆਉਣਗੇ।" ਰਾਜ ਨੇ ਖੁਸ਼ ਹੁੰਦਿਆਂ ਦੱਸਿਆ ਸੀ। ਉਸ ਵੇਲੇ ਕੇਸ਼ਵ ਸਬਜ਼ੀ ਦੀ ਰੇਹੜੀ ਲੈ ਕੇ ਗਿਆ ਹੋਇਆ ਸੀ। ਕੇਸ਼ਵ ਰਾਜਨ ਦਾ ਪਿਤਾ ਹੈ। ਤਿੰਨ ਜੀਆਂ ਦਾ ਹੀ ਪਰਿਵਾਰ ਹੈ। ਬਹੁਤ ਸਾਲ ਹੋ ਗਏ ਯੂਪੀ ਤੋਂ ਆ ਕੇ ਇੱਥੇ ਰਹਿੰਦਿਆਂ। ਕੇਸ਼ਵ ਪਹਿਲਾਂ-ਪਹਿਲਾਂ ਦਿਹਾੜੀ ਕਰਦਾ ਹੁੰਦਾ ਸੀ। ਲੇਬਰ ਚੌਂਕ ਵਿੱਚ ਸਵੇਰੇ ਹੀ ਜਾ ਖੜ੍ਹਦਾ ਸੀ। ਪਰ ਹੁਣ ਪਿਛਲੇ ਦੋ ਕੁ ਸਾਲਾਂ ਤੋਂ ਸਬਜ਼ੀ ਦੀ ਰੇਹੜੀ ਲਾਉਂਦਾ ਹੈ। ਸ਼ਹਿਰ ਦੀਆਂ ਗਲੀਆਂ ਵਿੱਚ ਹੋਕਾ ਦੇ ਕੇ ਸਬਜ਼ੀ ਵੇਚਦਾ ਹੈ। ਸਬਜ਼ੀ ਥੋੜ੍ਹੀ ਲਿਆਉਂਦਾ ਹੈ, ਛਾਂਟ ਕੇ ਸਾਫ਼-ਸੁਥਰੀ ਤਾਜ਼ੀ। ਕੁਝ ਘਰ ਉਸਦੇ ਪੱਕੇ ਹੀ ਗਾਹਕ ਹਨ। ਇਹਨਾਂ ਘਰਾਂ ਦੀਆਂ ਸੁਹਾਣੀਆਂ ਨਾਲ ਉਹ ਇੱਕ ਜਾਂ ਦੋ ਦਿਨ ਦਾ ਉਧਾਰ ਵੀ ਕਰ ਲੈਂਦਾ ਹੈ। ਕੇਸ਼ਵ ਹੋਕਾ ਦਿੰਦਾ ਲੰਘ ਜਾਂਦਾ ਹੈ, ਰੁਕਦਾ ਨਹੀਂ। ਉਸਨੂੰ ਪਤਾ ਹੈ, ਤੀਵੀਆਂ ਉਸਦੀ ਸਬਜ਼ੀ ਖਰੀਦਣ ਲਈ ਪਹਿਲਾਂ ਹੀ ਬੂਹਿਆਂ ਵਿੱਚ ਆ ਖੜ੍ਹਦੀਆਂ ਹਨ। ਜੇ ਕੋਈ ਉਸ ਵੇਲੇ ਵਿਹਲੀ ਨਹੀਂ ਹੁੰਦੀ ਤਾਂ ਪਿੱਛੋਂ ਆਵਾਜ਼ਾਂ ਦੇਣ ਲੱਗਦੀ, "ਕੇਸ਼ੂ, ਕੇਸ਼ੂ।" ਕੇਸ਼ੂ ਰੁਕ ਤਾਂ ਜਾਂਦਾ ਹੈ, ਰੇਹੜੀ ਪਿੱਛੇ ਨਹੀਂ ਲੈ ਕੇ ਆਉਂਦਾ। ਤੀਵੀਆਂ ਉਸ ਕੋਲ ਆ ਜਾਂਦੀਆਂ ਹਨ। ਅੱਜ ਦੀਵਾਲੀ ਦੇ ਦਿਨ ਉਹ ਰਦੀਆ ਨੂੰ ਰਾਤ ਵੇਲੇ ਕਹਿ ਗਿਆ ਸੀ, "ਮੈਂ ਜਲਦੀ ਮੁੜ ਆਵਾਂਗਾ।" ਰਦੀਆ ਦੋ ਘਰਾਂ ਵਿੱਚ ਸਫ਼ਾਈ ਦਾ ਕੰਮ ਕਰਦੀ ਹੈ। ਇੱਕ ਘਰ ਸਵੇਰ ਵੇਲੇ, ਜਦ ਰਾਜਨ ਸਕੂਲ ਚਲਿਆ ਜਾਂਦਾ ਹੈ ਤੇ ਕੇਸ਼ਵ ਸਬਜ਼ੀ ਮੰਡੀ ਵਿੱਚ ਤਾਜ਼ੀ ਆਈ ਸਬਜ਼ੀ ਖਰੀਦਣ। ਦੂਸਰਾ ਘਰ ਉਹ ਦੁਪਹਿਰ ਤੋਂ ਬਾਅਦ ਜਾਂਦੀ ਹੈ, ਜਦੋਂ ਰਾਜਨ ਸਕੂਲੋਂ ਪਰਤ ਕੇ ਰੋਟੀ ਖਾ ਲੈਂਦਾ ਹੈ। ਮਹਿੰਗਾਈ ਦੀ ਮਾਰ ਕਾਰਨ ਗੁਜ਼ਾਰਾ ਫਿਰ ਵੀ ਮੁਸ਼ਕਲ ਨਾਲ ਹੁੰਦਾ ਹੈ। ਕਦੇ ਕਮਰੇ ਦਾ ਕਿਰਾਇਆ ਥੁੜ ਜਾਂਦਾ ਹੈ, ਕਦੇ ਹਿੱਸੇ ਆਉਂਦਾ ਬਿਜਲੀ ਦਾ ਬਿੱਲ ਨਹੀਂ ਪੂਰਾ ਹੁੰਦਾ। ਰਾਜਨ ਸਰਕਾਰੀ ਹਾਈ ਸਕੂਲ ਵਿੱਚ ਛੇਵੀਂ ਜਮਾਤ ਦਾ ਵਿਦਿਆਰਥੀ ਹੈ। ਪੰਜਾਬੀ ਫਰਾਟੇ ਨਾਲ ਤਾਂ ਬੋਲਦਾ ਹੈ, ਲਿਖਦਾ ਵੀ ਐਨੀ ਸੁੰਦਰ ਹੈ, ਅਧਿਆਪਕ ਦੂਸਰੇ ਵਿਦਿਆਰਥੀਆਂ ਨੂੰ ਉਸਦੀ ਕਾਪੀ ਦਿਖਾ ਕੇ ਲਾਹਨਤਾਂ ਪਾਉਂਦੇ ਹਨ। ਬਾਕੀ ਵਿਸ਼ਿਆਂ ਵਿੱਚ ਵੀ ਪੂਰਾ ਹੁਸ਼ਿਆਰ ਹੈ। ਸਕੂਲ ਤੋਂ ਵਾਪਸ ਆਣ ਕੇ ਸ਼ਹਿਰ ਦੇ ਇੱਕ ਨਾਮੀ ਹੋਟਲ ਵਿੱਚ ਕੰਮ ਕਰਨ ਵੀ ਜਾਂਦਾ ਹੈ। ਬਰਤਨ ਸਾਫ਼ ਕਰਦਾ ਕੰਮ ਨਿਪਟਾ ਕੇ ਆਮ ਦਿਨਾਂ ਵਿੱਚ ਉਹ ਰਾਤ ਦੇ ਨੌ ਕੁ ਵਜੇ ਘਰ ਆ ਜਾਂਦਾ ਹੈ। ਫਿਰ ਵੀ ਇਹ ਛੋਟਾ ਜਿਹਾ ਪਰਿਵਾਰ ਮਿਲ ਕੇ ਰਾਤ ਦਾ ਖਾਣਾ ਖਾਂਦਾ ਹੈ। ਦੀਵਾਲੀ ਦਾ ਦਿਨ ਹੋਣ ਕਰਕੇ ਸ਼ਹਿਰ ਦੇ ਘਰ, ਬਾਜ਼ਾਰ, ਦੁਕਾਨਾਂ, ਹੋਟਲਾਂ ਪੂਰੇ ਸਜੇ-ਸਜਾਏ ਗਏ ਹਨ। ਰੰਗ-ਬਰੰਗੀਆਂ ਲੜੀਆਂ ਹਰ ਪਾਸੇ ਜਗਮਗਾ ਰਹੀਆਂ ਹਨ। ਰਾਜਨ ਆਪਣੀ ਮਾਂ ਨੂੰ ਕਹਿੰਦਾ ਕਹਿ ਗਿਆ ਸੀ, "ਅੱਜ ਉਹ ਜਲਦੀ ਆ ਜਾਵੇਗਾ।" ਪਰ ਉਸਨੂੰ ਕੀ ਪਤਾ ਸੀ, ਅਮੀਰਜ਼ਾਦੇ ਅੱਧੀ ਰਾਤ ਤੱਕ ਹੋਟਲਾਂ ਵਿੱਚ ਜਸ਼ਨ ਮਨਾਉਂਦੇ ਨੇ।
ਰਾਜਨ ਕੰਮ ਨੂੰ ਕੰਮ ਹੀ ਸਮਝਦਾ ਹੈ। ਚੰਗਾ, ਮਾੜਾ ਜਾਂ ਘਟੀਆ ਨਹੀਂ ਸਮਝਦਾ। ਪਹਿਲਾਂ ਉਹ ਸਕੂਲੋਂ ਆ ਕੇ ਸ਼ਾਮ ਵੇਲੇ ਨੇੜੇ ਦੀਆਂ ਗਲੀਆਂ ਵਿੱਚ ਰੇਹੜੀ ਦਾ ਫੇਰਾ ਵੀ ਲਾਉਂਦਾ ਰਿਹਾ ਸੀ। ਰਦੀਆ ਨੇ ਹੀ ਉਸਨੂੰ ਵਰਜ ਦਿੱਤਾ। ਗਲੀਆਂ ਦੀਆਂ ਚਲਾਕ ਔਰਤਾਂ ਧੱਕੇ ਨਾਲ ਕਦੇ ਹਰੀਆਂ ਮਿਰਚਾਂ ਦੀ ਮੁੱਠ ਭਰ ਲੈਂਦੀਆਂ, ਕਦੇ ਧਨੀਏ ਜਾਂ ਪੂਦਨੇ ਦੀ ਗੁੱਟੀ ਛੁਪਾ ਲੈਂਦੀਆਂ। ਰਾਜਨ ਕਮਾਈ ਨਾਲੋਂ ਘਾਟਾ ਵੱਧ ਪਾ ਕੇ ਮੁੜਦਾ। ਫਿਰ ਕੇਸ਼ਵ ਦੇ ਇੱਕ ਦੋਸਤ ਦੀ ਸਲਾਹ ਨਾਲ ਇਸ ਹੋਟਲ ਵਿੱਚ ਕੰਮ ਉੱਪਰ ਲਗਵਾ ਦਿੱਤਾ, ਸ਼ਾਮੀਂ ਸਾਢੇ ਕੁ ਤਿੰਨ ਵਜੇ ਤੋਂ ਰਾਤ ਦੇ ਸਾਢੇ ਅੱਠ ਵਜੇ ਤੱਕ। ਰਾਜਨ ਸਕੂਲੋਂ ਆਉਂਦਾ, ਖਾਣਾ ਖਾਂਦਾ, ਸਕੂਲ ਦਾ ਕੰਮ ਕਰਦਾ, ਫਿਰ ਕੱਪੜੇ ਬਦਲ ਕੇ ਕੰਮ 'ਤੇ ਚਲਿਆ ਜਾਂਦਾ। ਉਸ ਲਈ ਪਲੇਟਾਂ, ਬਰਤਨਾਂ ਦਾ ਢੇਰ ਸਾਫ਼ ਕਰਨ ਵਾਲਾ ਪਿਆ ਹੁੰਦਾ। ਕਦੇ ਗਰਮ ਪਾਣੀ ਮਿਲ ਜਾਂਦਾ, ਕਦੇ ਠੰਡੇ ਪਾਣੀ ਨਾਲ ਹੀ ਬਰਤਨ ਸਾਫ਼ ਕਰਨੇ ਹੁੰਦੇ। ਹੋਟਲ ਦਾ ਮਾਲਕ ਵਾਲੀਆ ਬੜਾ ਹੀ ਕ੍ਰੋਧੀ ਸੀ। ਗਾਹਕਾਂ ਨੂੰ ਵੇਖਣ-ਪਰੋਸਣ ਵੇਲੇ ਜੇ ਪਲੇਟਾਂ ਜਾਂ ਬਰਤਨ ਵੇਲੇ ਸਿਰ ਨਾ ਮਿਲਦੇ, ਪਹਿਲਾਂ ਉਹ ਬੈਰਿਆਂ ਨੂੰ ਗਾਲ੍ਹਾਂ ਦਿੰਦਾ, ਫਿਰ ਹੋਟਲ ਦੇ ਪਿੱਛੇ ਆ ਕੇ ਦਹਾੜਦਾ, ਗਾਲ੍ਹਾਂ ਦੀ ਬੌਛਾਰ ਕਰ ਦਿੰਦਾ, "ਏ ਹਰਾਮੀ ਸਾਲਾ, ਜਲਦੀ ਹਾਥ ਚਲਾਓ, ਉਧਰ ਤੇਰੇ ਬਾਪ ਖਾਨਾ ਖਾਨੇ ਕੋ ਪਹਿਲੇ ਹੀ ਉੱਠ ਕਰ ਚਲੇ ਜਾਏਂਗੇ।" ਗੰਦੀਆਂ ਗਾਲ੍ਹਾਂ ਵੀ ਦਿੰਦਾ, ਨਾ ਸੁਣੀਆਂ ਜਾਣ ਵਾਲੀਆਂ। ਰਾਜਨ ਡਰ ਜਾਂਦਾ। ਘਰ ਜਾਂ ਸਕੂਲ ਵਿੱਚ ਉਸਨੂੰ ਕਦੇ ਗਾਲ੍ਹਾਂ ਨਹੀਂ ਸਨ ਮਿਲੀਆਂ। ਅਧਿਆਪਕ ਤਾਂ ਹਰ ਰੋਜ਼ ਉਸਨੂੰ ਹੱਲਾਸ਼ੇਰੀ ਦਿੰਦੇ ਸਨ। ਹੋਟਲ ਦੇ ਮਾਲਕ ਦੀਆਂ ਗਾਲ੍ਹਾਂ ਸੁਣ ਕੇ ਉਸਦਾ ਜੀਅ ਕਰਦਾ, ਪੰਜ-ਸੱਤ ਪਲੇਟਾਂ ਤੋੜ ਦਿਆਂ ਜਾਂ ਕੰਮ ਛੱਡ ਕੇ ਘਰ ਨੂੰ ਦੌੜ ਜਾਵਾਂ। ਅਗਲੇ ਹੀ ਪਲ ਸੋਚਦਾ, ਮਾਂ ਘਰਾਂ ਦੀ ਸਫ਼ਾਈ ਕਰਦੀ ਹੈ, ਪਿਤਾ ਰੇਹੜੀ ਲਾਉਂਦਾ ਹੈ, ਕਿਵੇਂ ਦੌੜ ਜਾਵਾਂ? ਦੌੜ ਕੇ ਜਾਵਾਂਗਾ ਵੀ ਕਿੱਥੇ? ਸਰਦੀਆਂ ਆ ਰਹੀਆਂ ਹਨ, ਮੋਟੇ ਕੱਪੜੇ ਵੀ ਤਾਂ ਲੈਣੇ ਨੇ। ਰਾਜਨ ਨੂੰ ਯਾਦ ਆਇਆ, ਇਸ ਵਾਰ ਗਰਮੀ ਦੀਆਂ ਛੁੱਟੀਆਂ ਵਿੱਚ ਯੂਪੀ ਆਪਣੇ ਘਰ ਗਏ ਸਾਂ, ਕਿੰਨੀ ਬੁਰੀ ਹਾਲਤ ਸੀ ਘਰ ਦੀ, ਦਾਦੇ ਦੀ, ਦਾਦੀ ਦੀ। ਦਾਦਾ ਤਾਂ ਹਰ ਸਮੇਂ ਉਸਨੇ ਇੱਕ ਮੈਲੀ ਜਿਹੀ ਪਾਟੀ ਲੰਗੋਟੀ ਵਿੱਚ ਹੀ ਦੇਖਿਆ ਹੈ। ਆਪਣੀ ਸੁਰਤ ਵਿੱਚ ਉਸਨੇ ਦਾਦੇ ਦੇ ਕਦੇ ਵੀ ਕਮੀਜ਼ ਪਾਈ ਨਹੀਂ ਵੇਖੀ। ਸੁੱਕੀਆਂ ਹੱਡੀਆਂ ਦਾ ਕਾਲਾ ਹੋਇਆ ਪਿੰਜਰ, ਜਿੰਨੀਆਂ ਝੁਰੜੀਆਂ ਚਿਹਰੇ ਉੱਪਰ, ਓਨੀਆਂ ਹੀ ਪੇਟ ਉੱਪਰ, ਭਾਵੇਂ ਪਸਲੀਆਂ ਗਿਣ ਲਵੋ। ਦਾਦੀ ਦਾ ਵੀ ਉਹੀ ਹਾਲ ਹੈ। ਦੋ ਨਿੱਕੇ ਢਾਰੇ ਸਰਕੰਡੇ ਦੀ ਛੱਤ ਵਾਲੇ, ਇੱਕ ਵਿੱਚ ਗਾਂ ਰੱਖੀ ਹੁੰਦੀ ਹੈ। ਇਸ ਵਾਰ ਤਾਂ ਗਾਂ ਵੀ ਨਹੀਂ ਦਿਸੀ। ਰਾਜਨ ਨੇ ਜਦ ਪੁੱਛਿਆ, "ਬਾਬਾ, ਆਪਕੀ ਗਾਇ ਕਹਾਂ ਗਈ?" ਬਾਬਾ ਨੇ ਉੱਪਰ ਅਸਮਾਨ ਵੱਲ ਹੱਥ ਕਰ ਦਿੱਤੇ। ਅੱਜ ਦੀਵਾਲੀ ਵਾਲੇ ਦਿਨ ਤਾਂ ਉਹ ਚਾਅ ਨਾਲ ਭਰਿਆ ਹੈ। ਸਕੂਲ ਵਿੱਚ ਪੜ੍ਹਦੇ ਉਸਦੇ ਜਮਾਤੀ ਦੋਸਤ ਸੁੱਖਾ, ਤਾਰੀ ਅਤੇ ਕਰਮਾ ਵੀ ਰਾਤ ਵੇਲੇ ਉਸ ਕੋਲ ਪਟਾਕੇ, ਆਤਿਸ਼ਬਾਜ਼ੀਆਂ ਚਲਾਉਣ ਅਤੇ ਰਲ ਕੇ ਦੀਵਾਲੀ ਵੇਖਣ ਲਈ ਆਉਣਗੇ। ਕੱਲ੍ਹ ਹੀ ਸਕੂਲ ਵਿੱਚ ਉਹਨਾਂ ਨੇ ਰਾਏ ਬਣਾ ਲਈ ਸੀ। ਪਹਿਲਾਂ ਸਾਰੇ ਰਾਜਨ ਕੋਲ ਪਟਾਕੇ ਅਤੇ ਹੋਰ ਨਿੱਕ-ਸੁੱਕ ਚਲਾਉਣਗੇ, ਫਿਰ ਕਰਮੇ ਕੀ ਛੱਤ ਉੱਪਰ ਜਾਣਗੇ। ਬਹੁਤ ਦੂਰ ਨਹੀਂ ਹੈ ਕਰਮੇ ਦਾ ਘਰ। ਰਦੀਆ ਇਹਨਾਂ ਦੋਸਤਾਂ ਦੇ ਘਰ ਜਾਣ ਤੋਂ ਮਨ੍ਹਾ ਨਹੀਂ ਕਰਦੀ, ਹੋਰ ਇੱਧਰ-ਉੱਧਰ ਬਿਨਾਂ ਮਤਲਬ ਕਿਧਰੇ ਜਾਣ ਨਹੀਂ ਦਿੰਦੀ। ਬਰਤਨ ਸਾਫ਼ ਕਰਦਿਆਂ ਰਾਜਨ ਨੇ ਸੋਚਿਆ, ਇੱਧਰ-ਉੱਧਰ ਬਿਨਾਂ ਮਤਲਬ ਜਾਣ ਦਾ ਸਮਾਂ ਹੀ ਕਿੱਥੇ ਮਿਲਦਾ ਹੈ।
ਸਕੂਲੋਂ ਆ ਕੇ ਖਾਣਾ ਖਾ ਕੇ ਮੁਸ਼ਕਲ ਨਾਲ ਤਾਂ ਉਹ ਸਕੂਲ ਦਾ ਕੰਮ ਖ਼ਤਮ ਕਰਦਾ ਹੈ ਤੇ ਹੋਟਲ ਜਾਣ ਦਾ ਵੇਲਾ ਹੋ ਜਾਂਦਾ ਹੈ। ਮਾਂ ਵੀ ਬੱਸ, ਸੋਚਦਿਆਂ ਰਾਜਨ ਦੇ ਚਿਹਰੇ ਉੱਪਰ ਜ਼ਰਾ ਕੁ ਮੁਸਕਰਾਹਟ ਆ ਗਈ। ਦੀਵਾਲੀ ਦਾ ਦਿਨ ਹੋਣ ਕਰਕੇ ਅੱਜ ਗਾਹਕ ਭਾਵੇਂ ਵਧੇਰੇ ਆ ਰਹੇ ਸਨ, ਫਿਰ ਵੀ ਰਾਜਨ ਪਲੇਟਾਂ-ਥਾਲੀਆਂ ਜਮ੍ਹਾਂ ਨਹੀਂ ਹੋਣ ਦਿੰਦਾ। ਨਾਲ ਦੀ ਨਾਲ ਹੀ ਫੁਰਤੀ ਨਾਲ ਸਾਫ਼ ਕਰੀ ਜਾ ਰਿਹਾ ਹੈ। ਪਰ ਉਹ ਜਿੰਨੇ ਵੀ ਸਾਫ਼ ਕਰਦਾ ਹੈ, ਬਹਿਰੇ ਸਾਫ਼ ਕੀਤਿਆਂ ਤੋਂ ਵੀ ਵਧੇਰੇ ਹੋਰ ਲਿਆ ਰੱਖਦੇ ਹਨ। ਮਨ ਕਾਹਲਾ ਪੈ ਰਿਹਾ ਹੈ, ਕਦ ਸਾਢੇ ਅੱਠ ਵੱਜਣਗੇ। ਅੰਦਰੋਂ ਖਿਝ ਆ ਰਹੀ ਹੈ, ਪਰ ਨਾਲ ਹੀ ਸੋਚਦਾ ਹੈ, ਅੱਜ ਮਨ ਖ਼ਰਾਬ ਨਹੀਂ ਕਰਨਾ, ਮਾਂ-ਪਿਤਾ ਤੇ ਦੋਸਤਾਂ ਨਾਲ ਜਾ ਕੇ ਦੀਵਾਲੀ ਮਨਾਉਣੀ ਹੈ। ਰਾਜਨ ਉੱਠ ਕੇ ਇੱਕ ਖਿੜਕੀ ਵਿੱਚ ਦੀ ਖਾਣੇ ਵਾਲੇ ਹਾਲ ਕਮਰੇ ਵਿੱਚ ਲੱਗੀ ਘੜੀ ਵੇਖ ਆਇਆ। ਅੱਠ ਵੱਜ ਰਹੇ ਸਨ, ਅੱਧਾ ਘੰਟਾ ਰਹਿ ਗਿਆ। ਸੋਚ ਕੇ ਉਹ ਖੁਸ਼ ਹੋਇਆ ਤੇ ਜਲਦੀ-ਜਲਦੀ ਪਲੇਟਾਂ ਸਾਫ਼ ਕਰਨ ਜਾ ਲੱਗਾ। ਮਨ ਵਿੱਚ ਹੀ ਦੁਆ ਕਰਨ ਲੱਗਾ, ਦੇਵੀ ਮਾਂ ਹੋਟਲ ਵਿੱਚ ਗਾਹਕ ਘੱਟ ਆਉਣ, ਸਾਰੇ ਗਾਹਕ ਆਪਣੇ-ਆਪਣੇ ਘਰੀਂ ਜਾ ਕੇ ਦੀਵਾਲੀ ਮਨਾਉਣ, ਮੈਂ ਵੀ ਵੇਲੇ ਨਾਲ ਜਾ ਸਕਾਂ। ਸੁੱਖੇ ਤਾਰੀ ਹੋਰੀਂ ਤਾਂ ਮੇਰੇ ਘਰੇ ਗੇੜੇ ਮਾਰਦੇ ਹੋਣਗੇ। ਇੱਕ ਬਹਿਰਾ ਸਾਫ਼ ਕੀਤੇ ਬਰਤਨ ਚੁੱਕ ਕੇ ਲੈ ਗਿਆ, ਦੂਸਰਾ ਓਨੇ ਹੀ ਜੂਠੇ ਬਰਤਨ ਰੱਖ ਕੇ ਚਲਾ ਗਿਆ। ਬਾਹਰੋਂ ਆਤਿਸ਼ਬਾਜ਼ੀਆਂ ਅਤੇ ਪਟਾਕੇ ਚੱਲਣ ਦੀਆਂ ਆਵਾਜ਼ਾਂ ਲਗਾਤਾਰ ਸੁਣ ਰਹੀਆਂ ਸਨ। ਇੱਕ ਆਤਿਸ਼ਬਾਜ਼ੀ ਨੇੜਿਓਂ ਹੀ ਕਿਸੇ ਛੱਡੀ ਹੋਈ, ਉਹ ਸ਼ੂੰ-ਸਾਂ ਕਰਦੀ ਉੱਪਰ ਅਸਮਾਨ ਵੱਲ ਚੰਗਿਆੜੇ ਛੱਡਦੀ ਗਈ। ਬਰਤਨ ਸਾਫ਼ ਕਰਦੇ ਰਾਜਨ ਦੇ ਹੱਥ ਰੁਕ ਗਏ। ਧੁਰ ਅਸਮਾਨ 'ਚ ਜਾ ਕੇ ਆਤਿਸ਼ਬਾਜ਼ੀ ਪਟਾਕੇ ਵਾਂਗ ਫਟੀ ਤੇ ਅਸਮਾਨ ਚਮਕਦੇ ਰੰਗ-ਬਰੰਗੇ ਸਿਤਾਰਿਆਂ ਨਾਲ ਭਰ ਗਿਆ। ਮੇਰੇ ਕੋਲ ਵੀ ਇਹੋ ਜਿਹੀਆਂ ਆਤਿਸ਼ਬਾਜ਼ੀਆਂ ਦਾ ਡੱਬਾ ਹੈ, ਸੋਚ ਕੇ ਚਾਅ ਦੇ ਨਾਲ ਉਸ ਦਾ ਹਉਕਾ ਨਿਕਲ ਗਿਆ। ਇੰਨੇ ਵਿੱਚ ਇੱਕ ਹੋਰ ਆਤਿਸ਼ਬਾਜ਼ੀ ਹੋਟਲ ਦੇ ਪਿਛਲੇ ਹਿੱਸੇ ਵਿੱਚ ਰਾਜਨ ਦੇ ਕੋਲ ਹੀ ਆ ਡਿੱਗੀ। ਉਸ ਨੇ ਕਾਹਲੀ ਨਾਲ ਚੁੱਕੀ, ਭਾਂਡਿਆਂ ਦੇ ਕੋਲ ਆ ਕੇ ਉਸ ਨੂੰ ਵੇਖਣ ਲੱਗਾ। ਬਹਿਰਾ ਬਰਤਨ ਚੁੱਕਣ ਆਇਆ ਤਾਂ ਰਾਜਨ ਨੂੰ ਦੱਸਣ ਲੱਗਾ, ਮੇਰੇ ਪਾਸ ਵੀ ਪੂਰਾ ਡੱਬਾ ਹੈ, ਜਾ ਕੇ ਚਲਾਊਂਗਾ। ਠੀਕ ਉਸੇ ਵੇਲੇ ਰਾਜਨ ਦੀ ਪਿੱਠ ਵਿੱਚ ਇੰਨੇ ਜ਼ੋਰ ਦੀ ਲੱਤ ਵੱਜੀ ਕਿ ਉਹ ਜੂਠੇ ਬਰਤਨਾਂ ਦੇ ਢੇਰ ਉੱਪਰ ਮੂੰਹ ਪਰਨੇ ਜਾ ਡਿੱਗਾ। ਨਾਲ ਹੀ ਹੋਟਲ ਦਾ ਮਾਲਕ ਗਰਜਾ, ਕੁੱਤੇ ਕਾਬੀ ਹਰਾਮੀ, ਉੱਧਰ ਗਾਹਕਾਂ ਲਈ ਪਲੇਟਾਂ ਨਹੀਂ ਹਨ, ਇੱਧਰ ਤੂੰ ਛੁਰਲੀਆਂ ਚਲਾਉਣ ਲੱਗਾ ਹੋਇਐਂ। ਰਾਜਨ ਰੋਇਆ ਨਹੀਂ, ਸੁੰਨ ਹੋ ਗਿਆ। ਜੂਠੀਆਂ ਪਲੇਟਾਂ ਉੱਪਰੋਂ ਉੱਠਿਆ ਤੇ ਕੰਨ ਫੜ ਕੇ ਗ਼ਲਤੀ ਮੰਨੀ। ਕੁਝ ਪਲੇਟਾਂ ਟੁੱਟ ਗਈਆਂ ਸਨ। ਮਾਲਕ ਨੇ ਸਜ਼ਾ ਸੁਣਾਈ, ਹੋਟਲ ਬੰਦ ਹੋਣ ਤੱਕ ਕੰਮ ਕਰੇਂਗਾ, ਪਲੇਟਾਂ ਦਾ ਹਰਜਾਨਾ ਤਨਖ਼ਾਹ ਵਿੱਚੋਂ ਕੱਟੂੰਗਾ। ਸੂਅਰ ਕੀ ਔਲਾਦ। ਮਾਲਕ ਚਲਾ ਗਿਆ। ਚੱਲੀ ਆਤਿਸ਼ਬਾਜ਼ੀ ਥੋੜ੍ਹੀ ਪਰ੍ਹਾਂ ਜਾ ਡਿੱਗੀ ਸੀ। ਰਾਜਨ ਫਿਰ ਪਲੇਟਾਂ ਸਾਫ਼ ਕਰਨ ਲੱਗਾ। ਅੱਖਾਂ ਵਿੱਚੋਂ ਅੱਥਰੂ ਕਿਉਂ ਵਗ ਰਹੇ, ਬਾਲ ਮਨ ਨੂੰ ਸਮਝ ਨਾ ਪਈ। ਬਰਤਨ ਚੁੱਕਣ ਆਏ ਬਹਿਰੇ ਨੇ ਹੌਲੀ ਜਿਹੇ ਕਿਹਾ, ਰਾਜੂ, ਮਾਲਕ ਦੇ ਝਿੜਕਾਂ ਦਾ ਗੁੱਸਾ ਨਹੀਂ ਕਰੀਦਾ। ਰਾਜਨ ਕੁਝ ਨਹੀਂ ਬੋਲ ਸਕਿਆ, ਬਰਤਨ ਸਾਫ਼ ਕਰਨ ਲੱਗਾ।
ਕੇਸ਼ਵ ਅੱਜ ਵੇਲੇ ਨਾਲ ਹੀ ਰੇਹੜੀ ਦਾ ਫੇਰਾ ਲਾ ਕੇ ਘਰ ਆ ਮੁੜਿਆ। ਰੇਹੜੀ ਉੱਪਰੋਂ ਬਚੀ ਹੋਈ ਸਬਜ਼ੀ ਚੁੱਕ ਕੇ ਕਮਰੇ ਵਿੱਚ ਲਿਆ ਰੱਖੀ। ਉੱਪਰ ਬੋਰੀ ਗਿੱਲੀ ਕਰਕੇ ਪਾ ਦਿੱਤੀ। ਫਿਰ ਰੇਹੜੀ ਦਾ ਇੱਕ ਪਹੀਆ ਲਾਹ ਕੇ ਅੰਦਰ ਰੱਖਿਆ। ਰਦੀਆ ਨੇ ਉਸਦੇ ਨਹਾਉਣ ਲਈ ਪਹਿਲਾਂ ਹੀ ਪਾਣੀ ਦੀ ਬਾਲਟੀ ਭਰ ਕੇ ਕਮਰੇ ਦੀ ਨੁੱਕਰ ਵਿੱਚ ਰੱਖੀ ਹੋਈ ਸੀ। ਕੇਸ਼ਵ ਨਹਾਉਣ ਜਾ ਲੱਗਾ। ਨਹਾਉਂਦਿਆਂ ਹੀ ਪੁੱਛਿਆ, "ਰਦੀਆ, ਕਦ ਤੱਕ ਆ ਜਾਏਗਾ ਰਾਜੂ?" "ਬੋਲ ਕੇ ਤਾਂ ਗਿਆ ਰਹਾ, ਜਲਦੀ ਆਏਗਾ। ਸਾਢੇ ਅੱਠ ਤਾਂ ਵੱਜ ਗਿਆ। ਬੱਚਾ ਆਂਦਾ ਈ ਹੋਣਾ ਰਸਤੇ ਮਾ। ਛੁੱਟੀ ਕਰ ਲੈਣੀ ਸੀ ਅੱਜ।" "ਮੈਂ ਤਾਂ ਬੋਲਿਆ ਸੀ, ਰਾਜੂ ਮੰਨਿਆ ਕਿੱਥੇ? ਬੋਲਿਆ, ਛੁੱਟੀ ਕਰਕੇ ਕਿਆ ਕਰੂੰਗਾ, ਘਰ ਬੈਠ ਕੇ ਬੇਕਾਰ ਚਲੇ ਗਿਆ।" ਕੇਸ਼ਵ ਨੇ ਨਹਾ ਲਿਆ, ਸੁਥਰੇ ਕੱਪੜੇ ਪਹਿਨ ਲਏ। ਸੁੱਖਾ ਤੇ ਕਰਮਾ ਪੁੱਛਣ ਆਏ। ਰਦੀਆ ਨੇ ਆਖਿਆ, "ਆਉਣ ਵਾਲਾ ਹੀ ਐ।" ਫਿਰ ਉਹ ਸਬਜ਼ੀ ਬਣਾਉਣ ਰੁੱਝ ਗਈ। ਕੇਸ਼ਵ ਤਿਆਰ ਹੋ ਕੇ ਰਾਜਨ ਨੂੰ ਉਡੀਕਣ ਲੱਗਿਆ। ਸਾਢੇ ਅੱਠ ਵੱਜ ਗਏ, ਪੌਣੇ ਨੌਂ, ਫਿਰ ਨੌਂ ਵੱਜ ਗਏ। ਕੇਸ਼ਵ ਨੂੰ ਘਬਰਾਹਟ ਹੋਣ ਲੱਗੀ। ਰਦੀਆ ਵੀ ਬਿਨਾਂ ਮਤਲਬ ਕਦੇ ਅੰਦਰ ਕਦੇ ਦਰਾਂ 'ਚ ਆਣ ਖੜ੍ਹਦੀ। ਰਾਜਨ ਦੇ ਦੋਸਤ ਇੱਕ ਵਾਰ ਫੇਰ ਪੁੱਛਣ ਆਏ, ਉਦਾਸ ਜਿਹੇ ਮੁੜ ਗਏ। ਦਰਾਂ ਵਿੱਚ ਖੜ੍ਹੀ ਰਾਜਨ ਨੂੰ ਉਡੀਕਦੀ ਰਦੀਆ ਨੂੰ ਉਸਨੇ ਕਿਹਾ, "ਅਗਰ ਤੂੰ ਪਿਛਲੀ ਗਲੀ ਵਿੱਚ ਹੋਟਲ ਵਾਲਿਆਂ ਦੇ ਘਰ ਪੁੱਛ ਆਵੇਂ, ਦੀਵਾਲੀ ਦੀ ਰਾਤ ਨੂੰ ਕਿੰਨੇ ਵਜੇ ਹੋਟਲ ਬੰਦ ਕਰਦੇ ਨੇ।" ਹੋਟਲ ਵਾਲਿਆਂ ਦੀ ਕੋਠੀ ਪਿਛਲੀ ਗਲੀ ਵਿੱਚ ਸੀ, ਵਾਲੀਆ ਹਾਊਸ। ਰਦੀਆ ਇੱਕ ਵਾਰ ਉਹਨਾਂ ਦੇ ਘਰ ਗਈ ਸੀ, ਇਹ ਦੱਸਣ ਲਈ ਕਿ ਰਾਜਨ ਨੂੰ ਸਖ਼ਤ ਬੁਖ਼ਾਰ ਹੈ, ਅੱਜ ਉਹ ਕੰਮ 'ਤੇ ਨਹੀਂ ਜਾਏਗਾ। ਕੋਠੀ ਵਿੱਚ ਵਾਲੀਆ ਦਾ ਛੋਟਾ ਭਰਾ ਸੀ। ਰਦੀਆ ਨੂੰ ਵੇਖ ਕੇ ਉਸ ਦੀਆਂ ਮੁੱਛਾਂ ਹੱਸੀਆਂ ਸਨ, ਅੱਖਾਂ ਦੇ ਡੋਰੇ ਲਾਲ ਸਨ। ਰਦੀਆ ਤਾਂ ਉਸਨੂੰ ਵੇਖਦਿਆਂ ਹੀ ਸੁੰਗੜ ਜਿਹੀ ਗਈ ਸੀ। ਉਹ ਬੋਲਿਆ ਸੀ, "ਕੋਈ ਗੱਲ ਨਹੀਂ, ਮੈਂ ਹੋਟਲ ਵਿੱਚ ਫ਼ੋਨ ਕਰ ਦਿਆਂਗਾ। ਇੰਨਾ ਫ਼ਿਕਰ ਨਹੀਂ ਕਰੀਦਾ। ਤੈਨੂੰ ਕਿਸੇ ਚੀਜ਼ ਦੀ ਲੋੜ ਐ ਤਾਂ ਦੱਸ।" ਆਪਣੇ ਆਪ ਨੂੰ ਹਰ ਪਾਸਿਓਂ ਸਾੜ੍ਹੀ ਨਾਲ ਢੱਕਦੀ ਰਦੀਆ ਨੇ ਸਿਰਫ਼ ਹੱਥ ਜੋੜੇ ਸਨ ਤੇ ਘਰ ਆ ਕੇ ਉਸਨੇ ਦੱਸਿਆ ਸੀ, "ਮੈਨੂੰ ਫਿਰ ਨਾ ਭੇਜਣਾ ਉਹਨਾਂ ਦੀ ਹਵੇਲੀ, ਮੈਨੂੰ ਤਾਂ ਸ਼ੱਕ ਪਈ ਉਹਦੀ ਸ਼ਰਾਬ ਵੀ ਪੀਤੀ ਹੋਈ ਸੀ।" ਉਸ ਵੇਲੇ ਕੇਸ਼ਵ ਨੇ ਕੁਝ ਨਹੀਂ ਸੀ ਆਖਿਆ, ਆਖਦਾ ਵੀ ਕੀ? ਉਸਨੂੰ ਯਾਦ ਆਇਆ ਸੀ, ਜਦ ਆਪਣੇ ਦਾਦਾ ਯੂਪੀ ਰਹਿੰਦੇ ਸਨ, ਉਦੋਂ ਪੰਜਾਬ ਨਹੀਂ ਸਨ ਆਏ, ਸ਼ਾਦੀ ਹੋਈ ਨੂੰ ਚਾਰ ਕੁ ਮਹੀਨੇ ਹੋਏ ਸਨ। ਰਦੀਆ ਉੱਪਰ ਕੋਈ ਜਵਾਨੀ ਚੜ੍ਹੀ ਸੀ। ਉਹ ਆਪ ਰਦੀਆ ਨੂੰ ਕਹਿੰਦਾ ਹੁੰਦਾ ਸੀ, "ਤੇਰੀ ਜਵਾਨੀ ਤੋ ਉਫਾਨ ਮਾਰਤੀ ਹੈ ਰੀ।" ਗਾਉਂ ਦੇ ਮੁਖੀਏ ਪਾਸੋਂ ਕੇਸ਼ਵ ਅਤੇ ਉਸਦੇ ਬਾਪ ਨੇ ਸਬਜ਼ੀ ਬੀਜਣ ਲਈ ਇੱਕ ਕਨਾਲ ਭੋਇੰ ਠੇਕੇ ਉੱਪਰ ਲਈ ਹੋਈ ਸੀ। ਰਦੀਆ ਕੇਸ਼ਵ ਦੇ ਨਾਲ ਬਰਾਬਰ ਕੰਮ ਕਰਨ ਚਲੀ ਜਾਂਦੀ। ਇੱਕ ਦਿਨ ਮੁਖੀਏ ਦੀ ਨਜ਼ਰ ਰਦੀਆ ਉੱਪਰ ਪਈ ਤਾਂ ਉਸਨੇ ਕੇਸ਼ਵ ਦੇ ਸਾਹਮਣੇ ਹੀ ਕਿਹਾ, "ਅਰੇ ਕਾਹੇ ਖੇਤ ਮਾ ਜਵਾਨੀ ਗਲ ਰਹੀ ਹੈ? ਹਵੇਲੀ ਪਰ ਆ ਜਾਨਾ, ਚਾਵਲ ਗੇਹੂੰ ਜੋ ਚਾਹੀਏ ਲੈ ਜਾਨਾ। ਓ ਕੇਸ਼ਵਾ, ਭੇਜ ਦਈਓ ਆਪਣੀ ਲੁਗਾਈ ਕੋ।"
ਕੇਸ਼ਵ ਉਸ ਵਕਤ ਗੁਡਾਈ ਕਰ ਰਿਹਾ ਸੀ। ਉਸ ਦਾ ਜੀਅ ਕੀਤਾ, ਖੁਰਪੇ ਨਾਲ ਮੁਖੀਏ ਦਾ ਪੇਟ ਚੀਰ ਦੇਵਾਂ, ਨਹੀਂ ਤਾਂ ਕਪਾਲ ਵਿੱਚ ਮਾਰਾਂ ਤੇ ਖੋਪੜ ਪਾੜ ਦੇਵਾਂ। ਪਰ ਕੁਝ ਨਾ ਕਰ ਸਕਿਆ। ਸਬਰ ਦਾ ਘੁੱਟ ਭਰ ਕੇ ਇੰਨਾ ਹੀ ਕਿਹਾ, "ਕੋ ਬਾਤ ਨਹੀਂ ਚੌਧਰੀ ਜੀ, ਜ਼ਰੂਰਤ ਹੋਏਗੀ ਤੋ ਆ ਜਾਵੇਂਗੇ।" ਅੱਜ ਵੀ ਉਹ ਰਦੀਆ ਨੂੰ ਆਖ ਤਾਂ ਬੈਠਾ, ਪਰ ਰਦੀਆ ਨੇ ਵੀ ਅਜੇ ਤੱਕ ਜਾਣ ਦੀ ਹਾਮੀ ਵੀ ਨਹੀਂ ਸੀ ਭਰੀ। ਕੇਸ਼ਵ ਆਪ ਹੀ ਬੋਲਿਆ, "ਰਹਿਨੇ ਦੋ, ਮੈਂ ਹੋਟਲ ਵੱਲ ਜਾਕਰ ਪਤਾ ਕਰ ਲੇਤਾ ਹੂੰ।" ਕੇਸ਼ਵ ਚਲਾ ਗਿਆ। ਰਦੀਆ ਨੇ ਸਰ੍ਹੋਂ ਦਾ ਤੇਲ ਪਾ ਕੇ ਮਿੱਟੀ ਦੇ ਦੀਵੇ ਜਗਾ ਲਏ ਸਨ। ਉਸ ਨੇ ਵੇਖਿਆ, ਪੂਰੀ ਗਲੀ ਦੇ ਘਰਾਂ ਨੇ ਆਪਣੇ ਦਰਵਾਜ਼ਿਆਂ ਅੱਗੇ ਦੀਵੇ ਅਤੇ ਮੋਮਬੱਤੀਆਂ ਜਗਾ ਕੇ ਰੱਖੇ ਹੋਏ ਸਨ। ਰਦੀਆ ਨੇ ਵੀ ਦਰਾਂ 'ਚ ਦੋਹੀਂ ਪਾਸੀਂ ਜਗਾਏ ਦੀਵੇ ਲਿਆ ਧਰੇ। ਰਾਜਨ ਦੇ ਦੋਸਤ ਪੁੱਛਣ ਆਏ ਤਾਂ ਰਦੀਆ ਨੇ ਕਿਹਾ, "ਹੁਣੇ ਆ ਜਾਏਗਾ, ਉਸ ਦਾ ਬਾਵਾ ਲੈਣ ਗਿਆ ਹੋਇਆ ਹੈ।" ਰਦੀਆ ਵਿਹਲੀ ਸੀ, ਸਬਜ਼ੀ ਬਣਾ ਲਈ ਸੀ। ਉਸ ਨੇ ਰਾਜਨ ਦਾ ਪਟਾਕਿਆਂ ਵਾਲਾ ਲਿਫ਼ਾਫ਼ਾ ਚੁੱਕ ਲਿਆ। ਫਿਰ ਇੱਕ-ਇੱਕ ਚੀਜ਼ ਕੱਢ ਕੇ ਵੇਖਣ ਲੱਗੀ। ਮੱਖੀਆਂ, ਫੁੱਲਝੜੀਆਂ, ਸੱਪ, ਮਤਾਬੀ, ਡੱਬੀਆਂ, ਚੱਕਰ, ਮੁਰਗੀ, ਪਟਾਕੇ, ਬੰਬ, ਆਤਿਸ਼ਬਾਜ਼ੀਆਂ। ਉਹ ਖੁਸ਼ ਹੋ ਗਈ। ਕਿੰਨਾ ਕੁਝ ਕੇਸ਼ਵ ਨੇ ਖ਼ਰੀਦ ਦਿੱਤਾ ਸੀ। ਉਸ ਦੇ ਦੋਸਤਾਂ ਕੋਲ ਵੀ ਤਾਂ ਇੰਨਾ ਕੁਝ ਹੀ ਹੋਵੇਗਾ। ਲਿਫ਼ਾਫ਼ੇ ਚੁੱਕੀ ਉਸ ਨੂੰ ਲੱਭਦੇ ਫਿਰਦੇ ਸਨ। ਗਲੀਆਂ ਵਿੱਚ ਬੱਚਿਆਂ ਦੇ ਹੱਲੇ ਨੇ ਰਦੀਆ ਦਾ ਧਿਆਨ ਭੰਗ ਕਰ ਦਿੱਤਾ। ਸਾਰਾ ਕੁਝ ਉਸ ਨੇ ਫਿਰ ਲਿਫ਼ਾਫ਼ੇ ਵਿੱਚ ਪਾਇਆ ਤੇ ਆਪਣੇ ਪਤੀ ਅਤੇ ਰਾਜਨ ਦੀ ਉਡੀਕ ਕਰਦੀ ਦਰਾਂ ਵਿੱਚ ਆਣ ਖੜ੍ਹੀ। ਹੋਟਲ ਦੇ ਮੁੱਖ ਦੁਆਰ ਵੱਲੋਂ ਦੀ ਜਾਣੋਂ ਕੇਸ਼ਵ ਝਿਜਕ ਗਿਆ। ਬੜੇ ਲੋਕ ਨੇ, ਕੀ ਪਤਾ ਕੀ ਆਖ ਦੇਣ, ਕੀ ਸੋਚਣ। ਪਰ ਉਹ ਹੈਰਾਨ ਹੋਇਆ, ਇੰਨੇ ਗਾਹਕ, ਹੋਟਲ ਦੇ ਬਾਹਰ ਕਾਰਾਂ, ਮੋਟਰਸਾਈਕਲਾਂ, ਸਕੂਟਰਾਂ ਦੀ ਇੰਨੀ ਭੀੜ, ਇੰਨੀ ਰੌਸ਼ਨੀ। ਪਰ ਜਦੇ ਹੀ ਉਸ ਦਾ ਮਨ ਦੁਖੀ ਹੋ ਗਿਆ। ਇੰਨੇ ਗਾਹਕਾਂ ਦੀ ਜੂਠ ਸਾਫ਼ ਕਰਦਾ ਹੋਵੇਗਾ ਮੇਰਾ ਪੁੱਤਰ। ਮਾਂ ਤਾਂ ਉਸ ਨੂੰ ਗਲਾਸ ਤੱਕ ਨਹੀਂ ਧੋਣ ਦਿੰਦੀ। ਕੁਝ ਦੇਰ ਉਹ ਕਾਰਾਂ ਦੀ ਭੀੜ ਵਿੱਚ ਖੜ੍ਹਾ ਰਿਹਾ, ਫਿਰ ਜਕੋ-ਤਕੀ ਵਿੱਚ ਹੋਟਲ ਦੇ ਪਿਛਲੇ ਦਰਵਾਜ਼ੇ ਵੱਲ ਚਲਾ ਗਿਆ। ਇੱਧਰ ਰੌਸ਼ਨੀਆਂ ਕੁਝ ਘੱਟ ਸਨ। ਦਰਵਾਜ਼ਾ ਇੱਧਰ ਵੀ ਅੰਦਰੋਂ ਬੰਦ ਸੀ। ਆਵਾਜ਼ਾਰ ਹੋਇਆ ਕੇਸ਼ਵ ਦਸ ਕੁ ਕਦਮ ਪਿੱਛੇ ਇੱਕ ਰੁੱਖ ਹੇਠਾਂ ਆ ਖੜ੍ਹਾ। ਇੱਥੇ ਪੂਰਾ ਹਨੇਰਾ ਸੀ। ਸੋਚਣ ਲੱਗਿਆ, ਰਾਜਨ ਨੂੰ ਕਿਵੇਂ ਪਤਾ ਲੱਗੇ, ਬਾਹਰ ਉਸ ਦਾ ਪਿਤਾ ਖੜ੍ਹਾ ਉਡੀਕ ਕਰ ਰਿਹਾ ਹੈ। ਹੋਟਲ ਅੰਦਰ ਗਾਹਕਾਂ ਦਾ ਰਸ਼ ਵੇਖ ਕੇ ਹੋਟਲ ਦੇ ਮਾਲਕ ਨੇ ਇੱਕ ਨਵੇਂ ਭਰਤੀ ਹੋਏ ਬੈਰੇ ਨੂੰ ਵੀ ਰਾਜਨ ਦੇ ਨਾਲ ਪਲੇਟਾਂ-ਬਰਤਨ ਸਾਫ਼ ਕਰਨ ਲਗਾ ਦਿੱਤਾ। ਰਾਤ ਦੇ ਸਾਢੇ ਅੱਠ ਵਜੇ ਤੋਂ ਬਾਅਦ ਦੀ ਡਿਊਟੀ ਵਾਲਾ ਲੜਕਾ ਵੀ ਆ ਗਿਆ ਸੀ। ਪਹਿਲਾਂ ਉਹ ਰਾਜਨ ਨੂੰ ਇਸ ਵੇਲੇ ਤੱਕ ਵੇਖ ਕੇ ਹੈਰਾਨ ਹੋਇਆ, ਪਰ ਜਦ ਰਾਜਨ ਨੇ ਸਾਰੀ ਗੱਲ ਸੁਣਾਈ ਤਾਂ ਉਹ ਦੁਖੀ ਮਨ ਨਾਲ ਰਾਜਨ ਵੱਲ ਝਾਕਿਆ ਤੇ ਇੰਨਾ ਹੀ ਕਿਹਾ, "ਰਾਜੂ, ਦੀਵਾਲੀ ਤਾਂ ਬੜੇ ਲੋਕਾਂ ਦੀ ਹੁੰਦੀ ਆ, ਆਪਣੀ ਕਾਹਦੀ ਦੀਵਾਲੀ?" ਬੈਰੇ ਸਾਫ਼ ਬਰਤਨ ਲਈ ਜਾ ਰਹੇ ਸਨ ਤੇ ਜੂਠੇ ਬਰਤਨ ਲਿਆ ਰੱਖਦੇ ਸਨ। ਹਫੜਾ-ਦਫੜੀ ਜਿਹੀ ਮੱਚੀ ਹੋਈ ਸੀ। ਰਾਜਨ ਦਾ ਮਨ ਬਹੁਤ ਦੁਖੀ ਹੋਇਆ। ਹੋਟਲ ਮਾਲਕ ਦੀ ਗਾਲ੍ਹ ਉਸ ਨੂੰ ਰੜਕ ਰਹੀ ਸੀ। ਹੁਣ ਤਾਂ ਬਹੁਤ ਦੇਰ ਹੋ ਗਈ ਸੀ। ਮਾਂ-ਬਾਵਾ ਉਡੀਕ ਰਹੇ ਹੋਣਗੇ। ਸੁੱਖਾ, ਤਾਰੀ ਤੇ ਕਰਮਾ, ਉਹ ਤਾਂ ਹੁਣ ਆਪਣੇ ਘਰੇ ਚਲੇ ਗਏ ਹੋਣਗੇ।
ਇੱਕ ਵਾਰ ਉਸ ਦਾ ਮਨ ਕੀਤਾ ਖਿੜਕੀ ਵਿੱਚ ਦੀ ਖਾਣਾ ਖਾਣ ਵਾਲੇ ਹਾਲ ਦੀ ਘੜੀ ਉੱਪਰ ਵਕਤ ਦੇਖੇ, ਫਿਰ ਇਰਾਦਾ ਬਦਲ ਦਿੱਤਾ, ਕੀ ਫ਼ਾਇਦਾ, ਸਜ਼ਾ ਤਾਂ ਹੋਟਲ ਬੰਦ ਹੋਣ ਤੱਕ ਕੰਮ ਕਾਰਨ ਮਿਲੀ ਹੈ। ਨੀਵੀਂ ਪਾਈ ਉਹ ਬਰਤਨ ਸਾਫ਼ ਕਰਨ ਲੱਗਿਆ। ਕਦੇ-ਕਦੇ ਅਸਮਾਨ ਜਿੰਨਾ ਕੁ ਰਾਜਨ ਨੂੰ ਦਿਸਦਾ ਸੀ, ਆਤਿਸ਼ਬਾਜ਼ੀਆਂ ਨਾਲ ਭਰ ਜਾਂਦਾ। ਰੰਗ-ਬਰੰਗੀਆਂ, ਵੰਨ-ਸੁਵੰਨੀਆਂ। ਕੋਈ ਫੁੱਲ ਬਣ ਕੇ ਖਿੱਲਰਦੀਆਂ, ਕੋਈ ਸਿਤਾਰੇ ਬਣ ਕੇ। ਕੋਈ ਆਤਿਸ਼ਬਾਜ਼ੀ ਪਿਛਲੇ ਵਿਹੜੇ ਵਿੱਚ ਵੀ ਆ ਡਿੱਗਦੀ। ਰਾਜਨ ਹੁਣ ਬਹੁਤ ਧਿਆਨ ਨਾ ਦਿੰਦਾ। ਹੌਲੀ-ਹੌਲੀ ਪਟਾਕਿਆਂ ਦਾ ਸ਼ੋਰ ਘਟਣ ਲੱਗਾ। ਅਸਮਾਨ ਵਿੱਚ ਕੋਈ ਟਾਵੀਂ ਆਤਿਸ਼ਬਾਜ਼ੀ ਦਿਸਦੀ। ਬਾਹਰੋਂ ਮੁੰਡਿਆਂ ਦਾ ਹੋ ਰਿਹਾ ਹੱਲਾ ਵੀ ਪਹਿਲਾਂ ਵਰਗਾ ਜੋਸ਼ੀਲਾ ਤੇ ਮੂੰਹ-ਜ਼ੋਰ ਨਹੀਂ ਸੀ ਸੁਣਦਾ। ਹੁਣ ਸਾਫ਼ ਬਰਤਨ ਜਾਣ ਵੀ ਘੱਟ ਲੱਗ ਗਏ ਸਨ ਤੇ ਆਉਂਦੇ ਵੀ ਘੱਟ ਸਨ। ਰਾਜਨ ਪਿਛਲੇ ਦਰਵਾਜ਼ੇ ਵਿੱਚੋਂ ਵੀ ਘਰ ਜਾਣ ਲਈ ਤਿਆਰ ਨਹੀਂ ਸੀ। ਬਾਜ਼ਾਰ ਸੁੰਨੇ, ਦੁਕਾਨਾਂ ਬੰਦ। ਨਾ ਹੁਣ ਗਲੀਆਂ ਵਿੱਚ ਬੱਚੇ ਖੇਡਦੇ ਦਿਸਦੇ ਹਨ, ਨਾ ਘਰਾਂ ਦੀਆਂ ਛੱਤਾਂ ਉੱਪਰੋਂ ਕੋਈ ਆਤਿਸ਼ਬਾਜ਼ੀਆਂ ਚਲਾਉਂਦਾ ਹੈ। ਦੋਵੇਂ ਪਿਓ-ਪੁੱਤਰ ਨੀਵੀਂ ਪਾਈ ਚੁੱਪਚਾਪ ਆਪਣੇ ਕਮਰੇ ਵੱਲ ਤੁਰੇ ਆ ਰਹੇ ਹਨ, ਪਰ ਦੋਹਾਂ ਦੇ ਮਨਾਂ ਅੰਦਰ ਚੀਕ-ਚਿਹਾੜਾ ਪਿਆ ਹੋਇਆ ਹੈ। ਦੋਹਾਂ ਨੇ ਵੇਖਿਆ, ਰਜ਼ੀਆ ਕਮਰੇ ਦੇ ਬਾਹਰ ਖੜ੍ਹੀ ਹੈ। ਦਰਾਂ ਵਿੱਚ ਰੱਖੇ ਦੀਵੇ ਕਦੋਂ ਦੇ ਬੁਝ ਗਏ ਹਨ। ਤਿੰਨ ਜੀਆਂ ਦਾ ਛੋਟਾ ਜਿਹਾ ਪਰਿਵਾਰ ਚੁੱਪਚਾਪ ਅੰਦਰ ਲੰਘ ਗਿਆ। ਰਜ਼ੀਆ ਨੇ ਫੁੱਲਝੜੀਆਂ ਆਤਿਸ਼ਬਾਜ਼ੀਆਂ ਵਾਲਾ ਲਿਫ਼ਾਫ਼ਾ ਰਾਜਨ ਵੱਲ ਵਧਾਉਂਦਿਆਂ ਕਿਹਾ, "ਮੈਂ ਸਬਜ਼ੀ ਗਰਮ ਕਰ ਲਵਾਂ? ਰੋਟੀ ਖਾ ਲਈਏ ਫਿਰ ਆਪਾਂ।" "ਭੁੱਖ ਨਹੀਂ ਐ ਮਾਂ, ਕੁਝ ਨਹੀਂ ਖਾਣਾ, ਮੈਂ ਸੌਂਵਾਂਗਾ।" ਰਾਜਨ ਨੇ ਲਿਫ਼ਾਫ਼ਾ ਫੜ ਕੇ ਇੱਕ ਪਾਸੇ ਰੱਖ ਦਿੱਤਾ। "ਭੁੱਖ ਤਾਂ ਮੈਨੂੰ ਵੀ ਨਹੀਂ ਹੈ," ਕੇਸ਼ਵ ਨੇ ਮੰਜੇ ਉੱਪਰ ਲੇਟਦਿਆਂ ਕਿਹਾ। "ਮੈਂ ਸਟੋਵ ਕਿਸ ਲਈ ਬਾਲਣਾ ਫਿਰ?" ਰਜ਼ੀਆ ਨੇ ਸਟੋਵ ਕਮਰੇ ਦੀ ਟੁੱਕਰ ਵੱਲ ਸਰਕਾਇਆ ਤੇ ਉੱਠ ਖੜ੍ਹੀ। ਉਸ ਨੇ ਹਉਕੇ ਵਰਗਾ ਲੰਮਾ ਸਾਹ ਲਿਆ। ਕਮਰੇ ਦੇ ਹਨੇਰੇ ਵਿੱਚ ਰਾਜਨ ਨੇ ਜਿਵੇਂ ਹੀ ਅੱਖਾਂ ਬੰਦ ਕੀਤੀਆਂ, ਉਸ ਨੂੰ ਲੱਗਿਆ ਜਿਵੇਂ ਹੋਟਲ ਦੇ ਮਾਲਕ ਨੇ ਪਿੱਛੋਂ ਆ ਕੇ ਅਚਾਨਕ ਲੱਤ ਮਾਰੀ ਹੈ ਤੇ ਉਹ ਜੂਠੀਆਂ ਪਲੇਟਾਂ ਉੱਪਰ ਮੂੰਹ ਭਾਰ ਜਾ ਡਿੱਗਾ ਹੈ। ਉਸ ਨੇ ਤ੍ਰਭਕ ਕੇ ਅੱਖਾਂ ਖੋਲ੍ਹੀਆਂ। ਕਮਰੇ ਦੇ ਹਨੇਰੇ ਵਿੱਚ ਉਸ ਨੂੰ ਕੁਝ ਵੀ ਦਿਖਾਈ ਨਾ ਦਿੱਤਾ। ਤਿੰਨੋਂ ਜਾਗਦੇ ਹਨ, ਤਿੰਨੋਂ ਹੀ ਭੁੱਖੇ ਹਨ। ਤਿੰਨੋਂ ਇਸ ਤਰ੍ਹਾਂ ਜ਼ਾਹਰ ਕਰ ਰਹੇ ਹਨ ਜਿਵੇਂ ਸੌਂ ਗਏ ਹਨ, ਪਰ ਤਿੰਨੇ ਹੀ ਅੱਖਾਂ ਫਾੜ-ਫਾੜ ਕਮਰੇ ਦੇ ਹਨੇਰੇ ਵਿੱਚੋਂ ਚਾਨਣ ਲੱਭਣ ਦਾ ਯਤਨ ਕਰ ਰਹੇ ਹਨ। ਕਹਾਣੀ ਸੁਣਨ ਲਈ ਧੰਨਵਾਦ ਜੀ।